ਤੁਸੀਂ ਜੁੜੇ ਹੋ khabarnama ਦੇ ਨਾਲ, ਜਗਤਾਰ ਦੋਸਾਂਝ ਸਭ ਦਾ ਸਵਾਗਤ ਕਰਦਾ ਏ। ਬੀਤੀ ਦਿਨੀ ਬਠਿੰਡਾ ਤੋਂ ਵੱਸਦਾ ਰਹੇ ਪੰਜਾਬ ਸਲੋਗਨ ਤਹਿਤ ਇੱਕ ਪੈਦਲ ਜੱਥਾ ਫ਼ਰੀਦਕੋਟ ਪਹੁੰਚਿਆ ਸੀ। ਉਸ ਜੱਥੇ ਦੀ ਹੌਸਲਾ ਅਫਜ਼ਾਈ ਕਰਨ ਲਈ ਬਲਵੰਤ ਸਿੰਘ ਰਾਮੂਵਾਲੀਆ ਵਿਸ਼ੇਸ਼ ਤੌਰ ਤੇ ਫ਼ਰੀਦਕੋਟ ਪਹੁੰਚੇ ਅਤੇ ਉਹਨਾਂ ਵੱਲੋਂ ਜੱਥੇ ਦੇ ਆਗੂਆਂ ਨਾਲ ਮਿਲਿਆ ਗਿਆ ਅਤੇ ਉਹਨਾਂ ਦੀ ਹੌਸਲਾ ਅਫਜ਼ਾਈ ਵੀ ਕੀਤੀ ਗਈ। ਮੀਡੀਆ ਨਾਲ ਗੱਲਬਾਤ ਕਰਦਿਆਂ ਹੋਏ ਬਲਵੰਤ ਸਿੰਘ ਰਾਮੂਵਾਲੀਆ ਨੇ ਕਿਹਾ ਕਿ ਜਿਵੇਂ ਕਿ ਪੰਜਾਬ ਦੇ ਵਿੱਚ ਨਸ਼ੇ ਦਾ ਦਲਦਲ ਹੈ, ਪਰ ਦੂਜੇ ਪਾਸੇ ਪੰਜਾਬ ਦੀ ਜਵਾਨੀ ਨੂੰ ਬਚਾਉਣ ਲਈ ਅੰਮ੍ਰਿਤਪ੍ਰੀਤ ਵੱਲੋਂ ਜੋ ਉਪਰਾਲਾ ਕੀਤਾ ਗਿਆ, ਕਿਉਂਕਿ ਉਸ ਦੇ ਭਰਾ ਦੀ ਨਸ਼ੇ ਦੇ ਕਾਰਨ ਮੌਤ ਹੋ ਗਈ ਸੀ, ਉਸ ਦੇ ਚੱਲਦਿਆਂ ਉਸ ਵੱਲੋਂ ਇੱਕ ਖਾਸ ਉਪਰਾਲਾ ਕੀਤਾ ਗਿਆ ਪੰਜਾਬ ਦੇ ਵਿੱਚੋਂ ਨੌਜਵਾਨਾਂ ਨੂੰ ਨਸ਼ੇ ਵਿੱਚੋਂ ਕੱਢਣ ਲਈ, ਉਹ ਸ਼ਲਾਘਾਯੋਗ ਹੈ ਅਤੇ ਹਰ ਇੱਕ ਨੂੰ ਇਸ ਦਾ ਸਾਥ ਦੇਣਾ ਚਾਹੀਦਾ ਹੈ ਅਤੇ ਪੰਜਾਬ ਦੀ ਜਵਾਨੀ ਜੇਕਰ ਬਚਾਉਣੀ ਹੈ ਤਾਂ ਸਾਨੂੰ ਨਸ਼ਿਆਂ ਤੋਂ ਦੂਰ ਹੋਣਾ ਪਵੇਗਾ। ਤੁਸੀਂ ਵੀ ਸੁਣੋ ਇਸ ਮੌਕੇ ਹੋਰ ਕੀ ਕਿਹਾ ਬਲਵੰਤ ਸਿੰਘ ਰਾਮੂਵਾਲੀਆ।
ਪਰ ਅੱਜ ਮੈਂ ਇਸ ਕਰਕੇ ਆਇਆ ਕਿ ਬੀਬੀ ਇਹ ਅੰਮ੍ਰਿਤਬੀਰ ਕੌਰ ਗਿੱਲ ਹੈ, ਪਾਰਟੀ ਇਹਦੀ ਕੋਈ ਹੋਵੇ, ਲੇਕਿਨ ਇਹਨੇ ਇੱਕ ਬੀਬਾ ਅੰਮ੍ਰਿਤਬੀਰ ਕੌਰ ਗਿੱਲ ਨੇ ਇੱਕ ਮਿਸ਼ਨ ਲਿਆ ਹੈ। ਮਿਸ਼ਨ ਇਹ ਹੈ ਵੀ ਲੋਕਾਂ ਵਿੱਚੋਂ ਹੁਣ ਆਹ ਜਿਹੜੇ ਬੈਠੇ ਆ ਬੱਚੇ, ਇਹ ਖਿੜ ਰਹੇ ਫੁੱਲ ਹੈ, ਤੇ ਜੇ ਫੁੱਲ ਹੀ ਖਿੜਨ ਤੇ ਬਹੁਤ ਚੰਗੇ ਬਿਰਛ ਬਣਨਗੇ, ਤੇ ਜਿਹਨੂੰ ਨਸ਼ਿਆਂ 'ਚ ਪਾਤਾ ਫਿਰ ਇਹ ਕੀ ਬਣਨਗੇ? ਫਿਰ ਇਹ ਸੁੱਕੇ ਹੋਏ ਰਿੰਡ ਬਣਨਗੇ। ਇਹਨਾਂ ਬੱਚਿਆਂ ਨੂੰ ਪ੍ਰੋਫੈਸਰ ਬਣਾਉਣਾ, ਇਹਨਾਂ ਨੂੰ ਐਸਡੀਐਮ ਬਣਾਉਣਾ, ਡੀਸੀ ਬਣਾਉਣਾ, ਲੈਫਟੀਨੈਂਟ ਬਣਾਉਣਾ, ਕਰਨਲ ਬਣਾਉਣਾ, ਇਹਨਾਂ ਨੂੰ ਵੱਡੀਆਂ ਪਦਵੀਆਂ ਤੇ ਲਿਜਾਣਾ, ਇਹ ਇੱਕ ਬੀਬੀ ਦਾ ਸੁਪਨਾ ਹੈ, ਮੇਰਾ ਵੀ ਇਹ ਸੁਪਨਾ ਹੈ। ਮੈਂ ਅੱਜ ਸਿੱਧਾ ਚੰਡੀਗੜ੍ਹੋਂ ਚੱਲਿਆ, ਸਿਰਫ ਇਹ ਬੀਬੀ ਕੋਲੇ ਟਹਿਣੇ ਪਿੰਡ 'ਚ ਆਇਆ।
ਇੱਕ ਮਿਸ਼ਨ ਲੈ ਕੇ ਚੱਲੇ ਆ ਕਿ ਨੌਜਵਾਨੀ ਨੂੰ ਅਸੀਂ ਨਸ਼ੇ ਤੋਂ ਬਚਾਉਣਾ ਹੈ।
ਮੈਂ ਕਹਿੰਦਾ ਮਿਸ਼ਨ ਸਭ ਦਾ ਚਾਹੀਦਾ ਹੈ, ਤੇ ਜੇ ਬੀਬੀ ਮੈਨੂੰ ਇਜਾਜ਼ਤ ਦੇਵੇ, ਮੈਂ ਪਿੰਡ ਦੀ ਪੰਚਾਇਤ ਬੈਠੀ ਹੈ, ਤਾਂ ਮੈਂ ਬੇਨਤੀ ਕਰਦਾ ਵੀ ਇਹ ਬੱਚਿਆਂ ਨੂੰ ਮੈਂ ਕਹਿੰਦਾ, ਬੱਚਿਓ ਇੱਧਰ ਝਾਕੋ ਮੇਰੇ ਵੱਲ ਸਾਰੇ, ਉੱਥੇ ਵੀ ਬੋਲਾਂਗੇ। ਬੱਚਿਓ, ਵਿਆਹਾਂ ਵਾਲੇ ਦਿਨ ਆਪਦੇ ਮਾਮਿਆਂ ਨੂੰ, ਚਾਚਿਆਂ ਨੂੰ, ਪਿਤਾ ਨੂੰ ਗਲਵੱਕੜੀ ਪਾ ਕੇ ਕਹਿਣਾ, ਬਾਪੂ ਫੁੱਫੜਾ ਸ਼ਰਾਬ ਨਹੀਂ ਪੀਣੀ। ਤੁਹਾਡੇ ਵਿਆਹ ਤੇ ਖਰਚ ਹੁੰਦਾ ਲੱਖ ਰੁਪਈਆ, ਸ਼ਰਾਬ ਪੀ ਜਾਂਦੇ 5 ਲੱਖ ਦੀ, ਮੁੜ ਕੇ ਗੂਠੇ ਲਾ ਕੇ ਲਾਲ ਵਹੀ ਤੇ ਕਰਜ਼ਾ ਲਾਹੁੰਦੇ ਫਿਰਦੇ ਆ। ਇਹ ਸ਼ਾਬਾਸ਼, ਤੇਰਾ ਮਿਸ਼ਨ ਬਹੁਤ ਚੰਗਾ ਕੁੜੀਏ। ਜੇ ਮੈਂ ਬੀਬੀ ਦੇ ਵਿਚਾਰ ਸਿਆਸੀ ਕੋਈ ਹੋਣ, ਮੈਂ ਹਰ ਉਸ ਬਾਂਹ ਨੂੰ ਮਜ਼ਬੂਤ ਕਰਨਾ, ਉਸ ਜ਼ਬਾਨ ਨੂੰ ਤਾਕਤ ਦੇਣੀ ਹੈ, ਉਸ ਕਦਮ ਨੂੰ ਆਪਦੇ ਸਿਰ ਤੇ ਰੱਖਦਾ ਜਿਹੜਾ ਲੋਕਾਂ ਚੋਂ ਲੁੱਟ ਹਟਾਵੇ, ਟਰੈਵਲ ਏਜੰਟਾਂ ਦੀ ਲੁੱਟ ਤੇ ਇਹਨਾਂ ਦੀ ਲੁੱਟ, ਸ਼ਰਾਬਾਂ ਦੀ, ਨਸ਼ਿਆਂ ਦੀ, ਫੀਮਾਂ ਦੀ। ਜਿਹੜੇ ਉਹ ਮੁੰਡੇ ਦੇ ਕੋਟੀ ਹੈ ਨਹੀਂ, ਉਹ ਪਰਲੇ ਮੁੰਡੇ ਦੇ ਸਵੈਟਰ ਹੈ ਨਹੀਂ, ਇਹੋ ਜਿਹਿਆਂ ਨੂੰ ਅਡਾਪਟ ਕਰ ਲਓ।
ਕਹੋ ਜੀ ਫਲਾਨਿਆਂ ਦੇ ਵਿਆਹ ਸੀ, ਅਸੀਂ 75 ਸਵੈਟਰਾਂ ਵੰਡਤੀਆਂ।
ਸਰ, ਅੱਜ ਪੰਜਾਬ ਵਿੱਚ ਵੱਡੀ ਤਰਾਸਦੀ ਕਿ ਪੰਜਾਬ ਵਿੱਚ ਨਸ਼ਾ ਸ਼ਰੇਆਮ ਵਿਕਦਾ ਹੈ, ਪਰ ਸਰਕਾਰਾਂ ਇਸ ਨੂੰ ਲੈ ਕੇ ਕਦੇ ਵੀ ਗੰਭੀਰਤਾ ਨਾਲ ਨਹੀਂ।
ਅਰਦਾਸ ਕਰੋ, ਹੇ ਸੱਚੇ ਪਾਤਸ਼ਾਹ, ਜਿਹੜਾ ਲੀਡਰ ਨਸ਼ਾ ਵਿਕਵਾਉਂਦਾ ਹੈ, ਤੁਸੀਂ ਕਹਿੰਦੇ ਨਸ਼ੇ ਨੇ ਖਾ ਲਿਆ ਪੰਜਾਬ, ਜਿਹੜਾ ਲੀਡਰ ਨਸ਼ਾ ਵਿਕਾਉਂਦਾ ਹੈ, ਜਿਹੜਾ ਮੰਤਰੀ ਜਾਂ ਹੋਰ ਕੋਈ ਨਸ਼ਾ ਵਿਕਾਉਂਦਾ ਹੈ, ਜਿਹੜਾ ਨਸ਼ੇੜੀਆਂ ਤੋਂ ਪੈਸੇ ਕਮਾਉਂਦਾ ਹੈ, ਉਹਨਾਂ ਦੀਆਂ ਸੱਤ ਪੀੜ੍ਹੀਆਂ ਨੂੰ ਕੋਹੜ ਹੋ ਜਾਏ ਤੇ ਘਰਾਂ 'ਚ ਮੰਗਦੇ ਫਿਰਨ, ਸਰਾਪ ਦੇ ਦਿਓ। ਸਭ ਲੀਡਰ ਕਰਾਉਂਦੇ ਆ।